ਤੂੰ ਬਣਾਇਆ ਬਣਾਇਆ ਕਿਉਂ ਨਹੀਂ? ਤੇਥੋਂ ਜਰਿਆ ਨਹੀਂ ਜਾਂਦਾ ਮੈਂ ਇਹਦੀ ਸੇਵਾ ਕਰਦੀ। ਖਬਰਦਾਰ ਜੇ ਇਹਨੂੰ ਫੰਡਰ ਫੁੰਡਰ ਬੋਲੇ, ਮੈਂ ਮਾਰ ਕੇ ਘਸੁੰਨ ਤੇ ਦੰਦ ਸਾਰੇ ਬਾਹਰ ਕੱਢ ਦੇਣੇ ਤੇਰੇ। ਮੇਰਾ ਇਰਾਦਾ ਅਮਰੂਦ ਨੂੰ ਪਾਣੀ ਦੇਵਾਂ। ਹੈਂ, ਵਿਚਾਰਾ ਸੁੱਕਦਾ ਹੀ ਜਾਂਦਾ ਇਹ ਵੀ ਮੇਰੀ ਮੱਝ ਵਾਂਗੂ, ਰਾਣੋ ਵਾਂਗੂ। ਇਹਨੂੰ ਵੀ ਵਿਚਾਰੇ ਨੂੰ ਪਾਣੀ ਨਹੀਂ ਡਾਉਂਦੀ, ਨਹੀਂ ਪਾਇਆ ਮੇਰੇ ਤੇ ਸਵਾਈ। ਇਹ ਵੀ ਵਿਚਾਰਾ ਬੇਜ਼ਬਾਨਾ, ਸਾਰਾ ਦਿਨ ਧੁੱਪੇ ਹੀ ਸੜਦਾ ਰਹਿੰਦਾ। ਚੱਲ ਮਣਾ, ਪਾਣੀ ਇਹਨੂੰ ਪਾ ਤੇ ਮੁੜ ਕੇ ਫੇਰ ਰਾਣੋ ਨੂੰ ਵੇਖਣਾ ਜਾ ਕੇ। ਇੱਥੇ ਆਪੇ ਕੰਮ ਕਰ ਲੂਗੀ, ਇਹਨੂੰ ਕੀ ਹੋਇਆ। ਕੀ ਤੱਤੇ ਦਾ ਹਾਲ ਹੋਇਆ ਪਿਆ ਧੁੱਪੇ। ਗੱਲਾਂ ਨੂੰ ਕਿਤੇ ਵਾਰੇ ਨਹੀਂ ਆਉਂਦੀ, ਗੱਲਾਂ ਨੂੰ ਪਟਾਕੇ ਪਾਈ ਜਾਂਦੀ। ਨਾ ਕੋਈ ਕੰਮ ਕਰਨਾ, ਇੱਕ ਚੌਂਕੇ ਦੇ ਕਰ ਛੱਡਿਆ, ਰੋਟੀ ਪਕਾ ਲਈ ਤੇ ਸਬਜ਼ੀ ਬਣਾ ਲਈ। ਆਹ ਕੰਮ ਪਤਾ ਸਭ ਤੋਂ ਵੱਡੇ ਆ। ਲੈ ਪਾਣੀ ਦਾ ਪਾਵਾਂ ਵਿਚਾਰੇ ਨੂੰ। ਦੱਸ ਤੱਤਿਆ, ਤੇਰੀ ਵੀ ਕੀ ਜ਼ਿੰਦਗੀ ਆ, ਸਾਰਾ ਦਿਨ ਧੁੱਪੇ ਇੱਕ ਥਾਂ ਤੇ ਤੂੰ ਖਲੋਤਾ ਰਹਿਣਾ ਹੁੰਦਾ ਹੈ। ਤੈਨੂੰ ਵੀ ਨਹੀਂ ਕਦੀ ਪਾਣੀ ਪਾਇਆ। ਤੂੰ ਵੀ ਮੇਰੇ ਰਾਣੋ ਵਰਗਾ ਹੀ ਆ, ਬੇਜ਼ਬਾਨਾ, ਨਾ ਕੁਛ ਕਹਿਣ ਜੋਗਾ ਨਾ ਕੁਛ। ਨਾ ਵੀ ਕਿੱਡਾ ਸੋਹਣਾ ਫਲ ਪਿਆ ਏ। ਅਮਰੂਦ ਲੱਗ ਪਏ ਨਾ, ਫੇਰ ਤੇ ਵੇਖ ਕੰਜਰੀ ਉਤਲੀ ਟਾਹਣੀ ਤੱਕ ਚੜਨ ਨੂੰ ਜਾਊਗੀ ਵੀ ਉੱਥੋਂ ਵੀ ਲਾਹ ਲਿਆਵਾਂ। ਤੇ ਹੁਣ ਨਹੀਂ ਇਹਨੇ ਪਾਣੀ ਪਾਉਣਾ। ਐਡੀ ਕਿਤੇ ਸ਼ੂਗਰ ਹੀ ਏ। ਘੜੀ ਸਾਹ ਲਵਾਂ ਤੇ ਫੇਰ ਮੈਂ ਰਾਣੋ ਕੋਲ ਵੀ ਜਾਣਾ। ਘੜੀ ਬਵਾਂ ਤੇ ਸਾਹ ਲਵਾਂ। ਹਾਏ ਹਾਏ, ਥੱਕ ਹੀ ਗਈ।
ਨੀ ਭੈਣੇ, ਠੀਕ ਠਾਕ ਏ?
ਆਹੋ, ਕਿਉਂ, ਕੀ ਗੱਲ, ਮੈਨੂੰ ਕੀ ਹੈ? ਤੇਰੇ ਭਾਗੇ ਚੰਗੀ ਭਲੀ ਤੇ ਹੈਗੀ ਆ, ਦੱਸ।
ਨੀ ਭੈਣੇ, ਤੂੰ ਤਾਂ ਸਿੱਧੀ ਸਿਰ ਦੇ ਵਾਲਾਂ ਨੂੰ ਜਾਨੀ, ਮੈਂ ਤਾਂ ਲੈਣ ਆਈ ਸੀ ਪਾਣੀ।
ਲੈ, ਗੱਲ ਹੀ ਓਦਾਂ ਦੀ ਕਰਦੀ ਆ ਤੇ।
ਨੀ ਤੁਹਾਡੀ ਲਾਈਟ ਨੀ ਲਾਈਟ ਆਉਂਦੀ?
ਲੈ, ਸਾਡੇ ਕਿਹੜਾ ਇੱਥੇ ਜਨਰੇਟਰ ਚੱਲਣ ਡਿਆ ਵੀ ਲਾਈਟ ਆਉਂਦੀ, ਅਸੀਂ ਵੀ ਤੁਹਾਡੇ ਨਾਲ ਹੀ ਆ। ਲਾਈਟ ਕਿੱਥੋਂ ਆ ਗਈ?
ਚੱਲ ਸਿੱਧਾ ਸਿੱਧਾ ਕਹਿ ਦੇ ਹਾਂ ਵੀ ਨਹੀਂ ਆਉਂਦੀ ਅੱਜ।
ਤੈਨੂੰ ਨੀ ਪਤਾ, ਤੂੰ ਕਾਕੀ ਆ, ਇਹ ਲਾਈਟ ਆਉਂਦੀ ਆ, ਸਿਰ ਖਾਧਾ।
ਪਾਣੀ ਭਰਨਾ ਫਿਰ ਮਾਸਾ।
ਲੈ ਭੈਣਾ, ਲਾਈਟ ਸਵੇਰ ਦੀ ਨਹੀਂ ਆਉਂਦੀ ਪ੍ਰੀਤ। ਐ ਸਾਡੀ ਵੀ ਟੈਂਕੀ ਮੁੱਕ ਗਈ ਤੇ ਅਸੀਂ ਕਿੱਧਰ ਜਾਣਾ? ਤੂੰ ਤੇ ਇੱਧਰ ਆ ਗਈ ਤੇ ਅਸੀਂ ਕਿੱਧਰ ਜਾਣਾ?
ਗੱਲ ਸੁਣ ਲੈ ਭੈਣੇ, ਮੈਂ ਤਾਂ ਪਾਣੀ ਦਾ ਬਹਾਨਾ ਮਾਰ ਕੇ ਆਈ ਘਰੇ। ਮੈਂ ਤਾਂ ਪੁੱਛਣ ਆਈ ਤੇਰੀ ਪੇਕਿਆਂ ਦੀ ਮੱਝ ਦਾ ਹਾਲ ਚਾਲ।
ਅੱਛਾ, ਤੈਨੂੰ ਮੇਰੇ ਪੇਕਿਆਂ ਦੀ ਮੱਝ ਦਾ ਕੋਈ ਜ਼ਿਆਦਾ ਨਹੀਂ ਫਿਕਰ ਰਹੀ? ਦੱਸ, ਇਹਨੂੰ ਛੱਡ ਦੇ, ਕਿਤੇ ਹੱਥ ਤੇ ਲੈ ਤੇ ਨਹੀਂ ਚੱਲੀ ਗਈ, ਇਹ ਤਾਂ ਨਾਲੇ ਹੀ ਲੈਣੀ ਆ।
ਨਹੀਂ, ਦੱਸ ਨੀ ਹਾਲ ਚਾਲ ਕਿੱਦਾਂ ਫਿਰ, ਦੇਂਦੀ ਦੁੱਧ ਦੱਧ?
ਹਾਏ ਹਾਏ ਨੀ ਭੈਣਾ, ਤੂੰ ਇਹਨੂੰ ਮੇਰੀ ਮੱਝ ਦੀ ਬੜੀ ਟੈਨਸ਼ਨ ਲਈ ਤੇ ਤੂੰ ਕੀ ਲੈਣਾ ਮੇਰੀ ਮੱਝ ਤੋਂ?
ਨੀ ਮੱਝ ਦੱਸ ਪੁੱਛਣਾ ਨਹੀਂ, ਸੁੱਖੀ ਸਾਂਦੀ 8, 2-3 ਲੱਖ
ਹਾਏ ਹਜੇ ਤੇ ਵਿਚਾਰੀ ਉਹ ਸੂਣ ਵਾਲੀ ਆ, ਹਜੇ ਨਹੀਂ ਹਜੇ ਸੂਈ ਸਾਈ। ਤੇ ਉਹਨੂੰ ਤਾਂ ਪਾਣੀ ਢਾ, ਪੱਠਾ ਦੱਥਾ ਬਥੇਰਾ ਪਾ ਛੱਡਦੀ ਆ। ਸੁਣ ਲੈ ਮੇਰੇ ਜੇਠ ਦੀ ਗੱਲ।
ਵੇਖਣ ਨੂੰ ਤੇ ਬੜੀ ਸੋਹਣੀ, ਜੇ ਤੂੰ ਵੇਚਣ ਤੇ ਆਈ ਨਾ, 2-3 ਲੱਖ।
ਚੱਲ ਨੀ ਚੱਲ, ਆਪਣਾ ਮੂੰਹ ਸੰਭਾਲ, ਨੀ ਚੱਲ, ਮੂੰਹ ਸੰਭਾਲ ਕੇ ਗੱਲ ਕਰ, ਨਜ਼ਰ ਲਾਵੇਂਗੀ। ਇੱਕ ਆ ਮੇਰੀ ਜਠਾਣੀ ਤੇ ਇੱਕ ਤੂੰ। ਅੱਜ ਮੇਰੇ ਜੇਠ ਦੀ ਸੁਣ ਲਾ।
ਨਹੀਂ, ਮੇਰੀ ਪਹਿਲਾਂ ਸੁਣ ਲਾ, ਦਿਮਾਗ ਦਮੂਗ ਵਰਤ ਲਿਆ।
ਮੇਰੀ ਗੱਲ ਸੁਣਨੀ ਤੇ।
ਮੇਰੀ ਸੁਣ ਲਾ, ਮੈਂ ਤੈਨੂੰ ਕੋਈ ਚੱਜ ਦੀ ਸਲਾਹ ਦਊਂਗੀ, ਤੇਰੀ ਆਂਢੀ ਗੁਆਂਢੀ ਵੱਸਦੀ ਆ।
ਮੇਰੀ ਸੁਣ ਗੱਲ, ਮੱਝ ਤੇ ਤੇਰੀ ਚਾਰ, ਮੈਨੂੰ ਤਾਂ ਲੱਗਦਾ ਘੱਟੋ ਘੱਟ 10 ਸਾਲ ਹੀ ਹੋ ਗਏ, ਸੂੰਦੀ ਤਾਂ ਹੈਗੀ ਨਹੀਂ। ਤੇ ਤੂੰ ਉਹਨੂੰ ਵੇਚੇ ਨਾ ਤੇ 2 ਲੱਖ ਤੇਰਾ ਪੱਕਾ ਵਾ।
ਅੱਛਾ, ਤੇਰਾ ਕੀ ਇਰਾਦਾ ਵੀ ਮੈਂ ਤੈਨੂੰ ਦੇ ਦਾਂ?
ਨੀ ਭੈਣੇ, ਮੇਰੇ ਘਰ ਆਏ ਸੀ ਪਰਾਹੁਣੇ।
ਹਾਂ।
ਨੀ ਉਹਨਾਂ ਕਿਤੇ ਤੇਰੀ ਮੱਝ ਵੇਖ ਲਈ।
ਹਾਂ।
ਨੀ ਉਹ ਤਾਂ ਪਿੱਛੇ ਹੀ ਪੈ ਗਏ ਹੱਥ ਧੋ ਕੇ, ਉਹ ਤਾਂ
ਵੇਖ ਲਾ, ਵੇਖ ਲਾ, ਮੇਰੀ ਮੱਝ ਕਿੱਡੀ ਚੰਗੀ ਹੈ ਨਾ। ਤੇ ਆ ਸਾਡੇ ਘਰ ਦੇ ਜੀ ਕਦਰ ਹੀ ਨਹੀਂ ਮੇਰੀ ਮੱਝ ਦੀ ਪਾਉਂਦੇ।
2 ਲੱਖ ਰੁਪਈਆ ਤੈਨੂੰ ਮੈਂ ਆਖਣੀ ਮੂੰਹ ਆਂਦੇ ਤੇ ਤਿੰਨ ਆਪਾਂ ਕਹਿ ਕੇ ਕਵਾ ਲੈਣਾ।
ਪਰ ਨਹੀਂ, ਮੈਂ ਵੇਚਣੀ ਨਹੀਂ ਅਜੇ, ਕਿਉਂਕਿ ਮੈਂ ਨਾ ਇਹਨੂੰ ਸੂਣਾ, ਮੈਂ ਤਾਂ ਜਨੇਪਾ ਜਨੂਪਾ ਲੀੜਾ ਲੱਤਾ ਮੈਂ ਸਾਰੇ ਘਰ।
ਸੁਣ
ਗੱਲ ਇੱਥੋਂ ਤੁਰਦੀ ਬਣ ਦੱਬੇ ਦੱਬੇ ਪੈਰੀ, ਐਵੇਂ ਮੇਰੀ ਮੱਝ ਬਾਰੇ ਮੈਨੂੰ ਗੱਲ ਨਾ ਕਰੀ ਹੈ। ਨਾ ਮੈਂ ਮੱਝ ਵੇਚਾਂ ਅੱਜ, ਨਾ ਮੈਂ ਵੇਚਾਂ ਕੱਲ। ਤੇ ਨਾਲੇ ਸੁਣ ਲੈ ਮੇਰੀ ਕੰਨ ਖੋਲ ਕੇ ਗੱਲ, ਮੇਰੀ ਮੱਝ ਵੱਲ ਨਾ ਘੱਟ ਹੀ ਧਿਆਨ ਦਿਆ ਕਰ ਆਪਾ ਤੂੰ ਵੀ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦੇ। ਇੱਥੋਂ ਤੁਰਦੀ ਬਣ, ਮੈਂ ਡਾਂਗ ਨਾ ਫੜਦੀ ਪੈ ਜੇ ਤੇਰੇ ਦੁਆਲੇ।
ਹਾਏ ਹਾਏ ਨੀ ਭੈਣਾ,
ਮੈਂ ਤੇ ਆਪਣੇ ਘਰਦਿਆਂ ਨੂੰ ਨੀ ਕਦੀ ਗੱਲ ਕਰਨ ਦਿੱਤੀ, ਤੂੰ ਕਿੱਥੋਂ ਆਏਗੀ?
ਨੀ ਡਾਂਗ ਨਾ ਫੜ, ਮੈਂ ਚੱਲ ਜੂ ਆਪੇ।
ਚੱਲ ਚੱਲ ਫਿਰ ਤਿੱਤਰ ਹੋ ਇੱਥੋਂ। ਆ ਗਈ ਕਿੱਦਾਂ ਪਖੰਡ ਜੇ ਕਰਨ।
ਪਾਣੀ ਲੈ ਜਾ ਘੁੱਟ ਕੇ ਪਾਣੀ।
ਨਹੀਂ ਨਹੀਂ, ਪਾਣੀ ਪੂਣੀ ਨਹੀਂ ਹੈਗਾ, ਚੱਲ ਜਾ ਤੂੰ। ਅਸੀਂ ਕਦੀ ਆਏ ਤੁਹਾਡੇ ਘਰੋਂ ਲੈਣ?
ਨਹੀਂ ਨਹੀਂ ਕਰਦੀ ਮੱਝ ਦੀ ਗੱਲ, ਉਹਦਾ ਬਹਿ ਤੇ ਲੈਣ ਦੇ ਘੜੀ।
ਨਹੀਂ ਨਹੀਂ, ਮੈਨੂੰ ਤਾਂ ਉੱਕਾ ਨੀ ਬੰਦਾ ਚੰਗਾ ਲੱਗਦਾ ਜਿਹੜੀ ਮੇਰੀ ਮੱਝ ਬਾਰੇ ਮਾੜੀ ਚੰਗੀ ਕਰਦਾ। ਜਾ ਆਪਣੇ ਘਰ ਜਾ ਕੇ ਬਹੀਦਾ।
ਨਹੀਂ ਨਹੀਂ, ਨੀ ਮੈਂ ਤਾਂ ਤੈਨੂੰ ਚੰਗੀ ਸਲਾਹ ਦੇਣੀ ਆ ਕਿ 10 ਸਾਲ ਤਾਂ ਉਹਨੂੰ ਹੋ ਗਏ ਆ ਤੇ ਬੋਲਣ ਹੀ ਨਹੀਂ ਦਿੰਦੀ ਇਹ ਤੇ ਕਿਸੇ ਨੂੰ।
ਮੈਂ ਨਹੀਂ ਸਲਾਹ ਲੈਣੀ।
ਚੱਲ ਪਾਣੀ ਤੇ ਘੁੱਟ ਲੈ ਲੈਣ ਦੇ, ਮੇਰੀ ਸਬਜ਼ੀ ਧਰਨ ਵਾਲੀ ਆ, ਉਹ ਤੋਂ 7 ਵੱਜ ਗਏ।
ਨਾ ਧਰ, ਮੈਂ ਸਵੇਰ ਦੀ ਸੁੱਤੀ ਨਹੀਂ, ਤੈਨੂੰ ਫਿਰ ਮੈਂ ਟੈਂਕੀ ਭਰ ਲਵਾਂ।
ਹਾਏ ਹਾਏ, ਨੀ ਕਿਤੇ ਅੱਜ ਹੀ ਖਤਮ ਹੋਈ, ਮੈਂ ਰੋਜ਼ ਤੇ ਨਹੀਂ ਆਉਂਦੀ ਤੇਰੇ ਘਰੇ।
ਨਹੀਂ ਨਹੀਂ, ਮੇਰੇ ਘਰ ਪਾਣੀ ਨਹੀਂ ਖੜਨਾ। ਵੀ ਸਿਆਣਿਆਂ ਦੇ ਜਾਨੀ ਪਾਣੀ ਤੈਨੂੰ ਦਵਾਂ।
ਵੇਖ ਲਾ, ਗੁਆਂਢੀਆਂ ਨੂੰ ਗੁਆਂਢੀਆਂ ਦੀ ਲੋੜ ਪਈ ਰਹਿੰਦੀ ਆ, ਆਂਦੇ ਆ ਲੋੜ ਤਾਂ ਗਲੀ ਤੇ ਕੱਖ ਦੀ ਵੀ ਪੈ ਜਾਂਦੀ ਤੇ ਜੇ
ਪੈਂਦੀ ਆ, ਸਿਆਣੇ ਸੱਚ ਹੀ ਕਹਿੰਦੇ ਆ।
ਪੈਰੇ
ਨਹੀਂ ਨਾ ਉਸੇ ਵੇਲੇ ਦੱਬੇ ਦੱਬੇ ਚੱਲ ਜਾ। ਨਾਲੇ ਇਹੋ ਜਿਹੀਆਂ ਸਲਾਹਾਂ ਘੱਟ ਦਿਆ ਕਰ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਦੇ ਮੇਰੀ ਮੱਝ ਵੱਲ ਘੱਟ ਹੀ ਧਿਆਨ ਦਿਆ ਕਰਨਾ।
ਨਹੀਂ ਆਵੇ ਆਵੇ ਭੈਣਾ, ਗਲਤੀ ਹੋ ਗਈ, ਪਾਣੀ ਲੈ ਜਾ ਘੁੱਟ, ਹੁਣ ਨਹੀਂ ਕਹਿੰਦੀ, ਪਾਣੀ ਲੈ ਜਾ ਘੁੱਟ।
ਹਾਂ, ਨਹੀਂ ਖੜਨਾ ਪਾਣੀ, ਨਹੀਂ ਮੈਂ ਕਿਸੇ ਨੂੰ ਦੇਣਾ, ਨਾ ਮੈਂ ਕਿਸੇ ਤੇਰੇ ਘਰੋਂ ਲੈਣ ਆਉਣੀ ਤੇ ਨਾ ਮੈਂ ਦੇਣਾ ਹੀ।
ਨੀ ਭੈਣੇ ਦੇ ਦੇ, ਪਾਣੀ ਦਾ ਕਾਹਦਾ ਹੁੰਦਾ ਵਾ, ਪਾਣੀ ਤਾਂ ਅਮੁੱਲੀ ਦਾਤ ਹੁੰਦੀ ਹੈ, ਇਹਨੂੰ ਤਾਂ ਲੋਕ ਤਰਸਦੇ ਫਿਰਦੇ ਆ। ਅੱਜ ਤੇਰੇ ਕੋ ਆ, ਕੱਲ ਮੇਰੇ ਕੋ ਹੋਊਗਾ, ਕੀ ਪਤਾ ਤੈਨੂੰ ਕੱਲ ਮੇਰੀ ਨੀ ਲੋੜ ਪੈ ਜਾਣੀ ਤੇ ਫੇਰ।
ਜਾਣਾ ਕਿ ਤੈਨੂੰ ਦੂਜੀ ਤਰ੍ਹਾਂ ਘਲਾਵਾਂ?
ਚੱਲ ਤਾਂ ਮੈਂ ਜਾਊਂਗੀ, ਪਰ ਮੈਂ ਪਿਆਰ ਨਾਲ ਆਖਣ ਦੀ ਪਾਣੀ ਦੇ ਦੇ ਘੁੱਟ।
ਚੱਲ ਲੈ ਲੈ, ਲੈ ਲੈ, ਪਾ ਲਾ, ਪਾ ਲਾ, ਥੋੜਾ ਜਿਹਾ ਪਾ ਲਾ, ਪਰ ਬਾਲਟੀ ਭਰੀ ਨਾ, ਥੋੜਾ ਜਿਹਾ ਪਾਵੀਂ। ਇਹ ਕਿੱਡੀ ਤਗੜੀ ਬਾਲਟੀ ਚੁੱਕ ਲਿਆਈ ਉਤਰੀ ਨਿੱਕੀ ਜਿਹੀ ਤੂੰ ਬਾਲਟੀ ਲੈ ਆ।
ਉਦੋਂ ਦਾ ਹੀ ਕਹਿ ਦਿੱਤਾ ਹੁੰਦਾ, ਚੱਲ ਮੈਂ ਪਾਣੀ ਲੈ ਕੇ ਘੁੱਟ ਚੱਲ ਜਾਂਦੀ, ਇੰਨੀ ਬੇਇੱਜ਼ਤੀ ਕਰਨ ਦੀ ਕੀ ਲੋੜ ਹੈ।
ਕੀ ਬੜਬੜ ਕਰਨ ਡਈ ਨੀ ਇੱਥੇ?
ਕੁਛ ਨਹੀਂ, ਪਾਣੀ ਭਰਨ ਲੱਗੀ ਸੀ, ਕੁਛ ਨਹੀਂ ਕਰਨ ਦੀ ਮੈਂ ਤਾਂ।
ਚੱਲ ਬੜਾ ਬੜਾ, ਬੰਦ ਕਰ ਦੇ, ਬੰਦ ਕਰ ਦੇ।
ਹਾਏ ਹਾਏ, ਨੀ ਆ ਚੂਲੀ ਨੂੰ ਮੈਂ ਕੀ ਕਰੂੰਗੀ ਦੱਸ।
ਨਹੀਂ ਨਹੀਂ, ਬੜਾ ਬੜਾ, ਮੈਂ ਤੈਨੂੰ ਦੇਤਾ, ਮੈਂ ਮੋੜਿਆ ਨਹੀਂ, ਮੈਂ ਕਿਹਾ ਲੈਣ ਆਈ। ਟੂਟੀ ਚੱਜ ਨਾਲ ਬੰਦ ਕਰ ਦੇ, ਜਾ ਘਰ ਹੁਣ ਆਪਣੇ।
ਹੱਦ ਹੋਈ ਪਈ ਤੇਰੇ ਵਾਲੀ। ਆ ਪਈ ਤੇਰਾ ਪਾਣੀ, ਕੱਲ ਨੂੰ ਲੈਣ ਤਾਂ ਨਾ ਆਵੇਂ। ਨੋਨੀ ਨੋਨੀ।
ਲੈ, ਇੱਧਰ ਵੇਖ ਕਿੱਦਾਂ ਖਾ ਖਾ ਕੇ ਤੇ ਮਸਤ ਬੈਠੀ, ਕਿੱਦਾਂ ਗਾਲੀਆਂ ਕਰਨ ਡਈ। ਤੇ ਉਹ ਪਤਾ ਨਹੀਂ ਕੀ ਅੱਜ ਮੇਰੀ ਮੱਝ ਨੂੰ ਹੋ ਗਿਆ, ਸਵੇਰ ਦੀ ਅੱਜ ਪੱਠੇ ਵੀ ਨਹੀਂ ਖਾਣ ਡਈ। ਕਿੰਨੀ ਵਾਰੀ ਪਾਣੀ ਢਾਇਆ ਤੇ ਕਿਤੇ ਪਾਣੀ ਵੀ ਨਹੀਂ ਪੀਂਦੀ ਹੈ। ਨਹੀਂ ਤੇ ਕਿਤੇ ਕੀ ਹੋ ਗਿਆ ਤੈਨੂੰ? ਤੂੰ ਅੱਜ ਨਾ ਪੱਠੇ ਖਾਨੀ ਆ, ਨਾ ਪਾਣੀ ਪੀਨੀ ਆ, ਕੀ ਗੱਲ ਆ ਤੈਨੂੰ? ਬੁਖਾਰ ਬਖੂਰ ਤੇ ਨਹੀਂ? ਇੱਧਰ ਉਰੇ ਵਿਖਾ ਮੈਨੂੰ।
ਹਾਏ ਹਾਏ, ਪਿੰਡਾ ਤੇ ਬੜਾ ਇਹਦਾ ਗਰਮ ਗਰਮ ਜਿਹਾ ਲੱਗਦਾ ਵੇ ਮੱਥਾ ਤੇ, ਲੱਗਦਾ ਇਹਨੂੰ ਬੁਖਾਰ ਹੋ ਗਿਆ ਈ। ਹੈਂ, ਹੁਣ ਕਿੱਥੋਂ ਗੋਲੀ ਲਿਆਵਾਂ ਤੇ ਇਹਨੂੰ ਮੈਂ ਗੋਲੀ ਦਵਾਂ? ਤੇ ਪੱਠੇ ਵੀ ਨਹੀਂ ਖਾਧੇ, ਬੇੜਾ ਗਰਕ ਗਿਆ ਨਾ ਸਗਾਤ ਦਾ। ਹੈਂ, ਵੇਖ ਲਾ ਰੋਜ਼ ਹੀ ਤੂੰ ਇਹਨੂੰ ਐਂ ਕਰਦੀ, ਤੂੰ ਉਹਨੂੰ ਉਹ ਕਰਦੀ, ਨਜ਼ਰ ਲਾ ਕੇ ਤੇ ਮੇਰੀ ਮੱਝ ਨੂੰ ਸੁੱਟ ਦਿੱਤੀ। ਲਿਆ ਪਹਿਲਾਂ ਤੇ ਕਰੀ ਇਹਦਾ ਮੈਂ ਸਿਰ ਨੂੰ ਤੇਲ ਝੱਸਾਂ, ਹੈਂ, ਜਿੰਨੇ ਮੇਰੀ ਮੱਝ ਨੂੰ ਇੰਨੀ ਨਜ਼ਰ ਲਾ ਕੇ ਸੁੱਟ ਦਿੱਤੀ। ਪਾਣੀ ਪੀਣਾ ਈ ਪਾਣੀ? ਪਾਣੀ ਪੀਣਾ ਈ? ਲੈ, ਅੱਜ ਤੇ ਕੁਛ ਵੀ ਨਹੀਂ ਬੋਲਦੀ ਕਰਦੀ। ਹੈਂ, ਹੱਦ ਹੀ ਹੋ ਗਈ। ਹਾਏ ਹਾਏ, ਅੱਗੇ ਤੇ ਕਿਤੇ ਐ ਸਿਰ ਲਾ ਦੇਣਾ, ਕਦੀ ਉਹ ਸਿਰ ਲਾ ਦੇਣਾ, ਮੈਂ ਪਾਣੀ ਪੀਣਾ, ਮੈਂ ਪੱਠੇ ਪਾਉਣੇ। ਹੁਣ ਤਾਂ ਤੈਨੂੰ ਨਜ਼ਰ ਹੀ ਲਾਤੀ। ਲੱਗਦਾ ਕਿਸੇ ਦੇ ਬਾਬੇ ਕੋਲੋਂ ਤਵੀਤ ਬਣਾ ਕੇ ਪਾਉਣਾ ਹੀ ਪੈਣਾ। ਤੇ ਕਿਤੇ ਆਹ ਕਿਤੇ ਗਲੋਂ ਲੱਥ ਜੇ ਨਾ ਤੇ ਗੱਲ ਚੰਗੀ ਆ। ਹੈਂ, ਵੇਖ ਲਾ, ਸੋਵੇਂ ਅੱਜ ਤੇ ਹਰਿਆ ਵੀ ਲਾਗੇ ਪਿਆ, ਹਰਿਆ ਵੀ ਨਹੀਂ ਇਹਨੇ ਖਾਧਾ। ਨੀ ਖਾ ਲਾ, ਨੀ ਖਾ ਲਾ ਦੋ, ਮੈਨੂੰ ਨਹੀਂ ਉਹ ਰੋਟੀ ਲੰਘਣੀ ਅੱਜ ਜੇ ਤੂੰ ਨਾ ਖਾਧੇ ਤੇ। ਮੈਨੂੰ ਨਹੀਂ ਮਾਸਾ ਵੀ ਰੋਟੀ ਲੰਘਣੀ। ਮੈਨੂੰ ਤਾਂ ਭੁੱਖ ਬੜੀ ਲੱਗਦੀ, ਮੈਂ ਆਖਦੀ ਨੀ ਮੇਰੀ ਰਾਣੋ ਰੱਜੀ ਤੇ ਮੈਂ ਵੀ ਰੱਜੀ, ਤੇ ਜੇ ਅੱਜ ਰਾਣੋ ਭੁੱਖੀ ਤੇ ਮੈਂ ਵੀ ਭੁੱਖੀ। ਆਏ ਹਾਏ, ਵੇਖ ਲਾ ਅੱਜ ਤੇ ਗੁੱਸੇ 'ਚ ਮਾਰਦੀ ਵੀ ਆ। ਕੀ ਦੱਸ ਕਰਾਂ ਤੇ ਕੀ ਨਾ ਕਰਾਂ, ਹੈਂ।
ਹਾਏ, ਨੀ ਕੁੜੇ, ਅਜੇ ਵੀ ਮੱਝ ਕੋਲ ਖਲੋਤੀ, ਉਤੋਂ ਅੱਧੀ ਰਾਤ ਹੋ ਗਈ। ਮੈਂ ਸੁੱਖ ਨਾਲ ਆਈ ਹਾਂ, ਰੋਟੀ ਪਾਣੀ ਬਣਿਆ ਹੋਣਾ, ਅੱਧੀ ਰਾਤ ਇਹਨੂੰ ਸ਼ਰਮ ਨਾ ਆਈ ਵੀ ਦੱਸ ਇਹਦੇ ਸਰਾਣੇ ਕੀ ਕਸੀਦਾ ਕੱਢਣ ਡਈ। ਆਉਂਦਿਆਂ ਨੂੰ ਕੋਈ ਰੋਟੀ ਟੁੱਕ ਨਹੀਂ ਪਕਾਇਆ, ਕੋਈ ਕੱਖ ਨਹੀਂ ਕੀਤਾ, ਮੈਂ ਨਾਲ ਲੈ ਜਾਇਆ ਕਰਾਂ। ਹੈਂ, ਦੱਸ ਹੁਣ ਇਹਦੇ ਸਰਾਣੇ ਕੀ ਕਰਨ ਡਈ ਆ? ਉਹਦੇ ਨਾਲ ਗੱਲਾਂ ਹੀ ਨਹੀਂ ਤੇਰੀਆਂ 24 ਘੰਟੇ ਮੁੱਕਦੀਆਂ।
ਨੀ ਆਵੇ, ਨੀ ਆਵੇ, ਆਵੇ, ਤੂੰ ਅੱਗੇ ਮੇਰੀਆਂ ਜੜ੍ਹਾਂ 'ਚ ਬਹਿ ਗਈ। ਇੱਧਰ ਵੇਖ, ਅੱਜ ਮੈਨੂੰ ਮਾਰਨ ਵੀ ਡਈ ਹੈ। ਮੇਰੀ ਮੱਝ ਬਿਮਾਰ, ਨਾ ਸਵੇਰ ਤੇ ਪੱਠੇ ਖਾਧੇ, ਨਾ ਪਾਣੀ ਪੀਤਾ। ਤੇ ਸਭ ਨਸ਼ੇ ਤੇਰਾ ਕੰਮ ਹੋਇਆ ਈ। ਦੱਸ ਦੇ ਕਿਹੜੇ ਬਾਬੇ ਕੋਲ ਅੱਜ ਗਈ ਹੈਂ, ਦੱਸ ਦੇ। ਜਿਉਂ ਤੂੰ ਸਵੇਰ ਦੀ ਗਈ
ਮੈਂ ਦਵਾਈ ਲੈਣ ਗਈ ਹਾਂ, ਮੈਂ ਕਿਸੇ ਬਾਬੇ ਕੋਲ ਨਹੀਂ ਜਾਂਦੀ ਭੈਣਾ, ਛੱਡ ਦੇ ਮੇਰਾ ਖਹਿੜਾ।
ਤੂੰ ਕਿਸੇ ਬਾਬੇ ਕੋਲ ਹੀ ਗਈ ਹੈ, ਤੂੰ ਆਹਨੀ ਹੈ ਵੀ ਰਾਣੋ ਦੇ ਦੁਆਲੇ ਹੋਈ ਰਹਿੰਦੀ ਹੈ। ਜਿਉਂ ਤੂੰ ਘਰੋਂ ਪੈਰ ਪੁੱਟਿਆ ਵਾ ਨਾ, ਅੱਧੇ ਘੰਟੇ ਬਾਅਦ ਹੀ ਮੇਰੀ ਮੱਝ ਬਿਮਾਰ ਹੋ ਗਈ।
ਨੀ ਮੇਰੀ ਗੱਲ।
ਦੱਸ ਦੇ ਕਿੱਥੋਂ ਤਵੀਤ ਬਣਾਏ, ਮੈਨੂੰ ਸੱਚੋ ਸੱਚ ਦੱਸ ਦੇ।
ਨੀ ਮੈਂ ਆ ਬੇਜ਼ਬਾਨ ਵਾਸਤੇ ਤਵੀਤ ਬਣਾਉਣੇ ਸੀ, ਜੇ ਬਣਾਉਣੇ ਤਾਂ ਮੈਂ ਤੇਰੇ ਵਾਸਤੇ ਬਣਾ ਕੇ ਲਿਆਉਂਦੀ। ਹੁਣ ਉਹ ਤੇ ਬੇਜ਼ਬਾਨ ਵਾਸਤੇ ਤਵੀਤ ਬਣਾਉਣੇ ਸੀ ਮੈਂ।
ਤੂੰ ਬਣਾਇਆ ਬਣਾਇਆ ਕਿਉਂ ਨਹੀਂ? ਤੇਥੋਂ ਜਰਿਆ ਨਹੀਂ ਜਾਂਦਾ ਮੈਂ ਇਹਦੀ ਸੇਵਾ ਕਰਦੀ। ਤੈਨੂੰ ਪਤਾ ਵੀ ਇਹਦੇ ਪੇਕਿਆਂ ਨੇ ਮੱਝ ਚੰਗੀ ਦਿੱਤੀ ਆ। ਹੈਂ, ਤੇਰੇ ਨੇ ਦਿੱਤਾ ਕੱਖ ਨਹੀਂ ਨਾ, ਤਾਈਓ ਕਰਦੀ ਏਦਾਂ ਤੂੰ।
ਨੀ ਇਹ ਦੇਖ ਲੋ, ਇਹਨੂੰ ਦੇਣ ਕੋਲੋਂ ਕੀ ਥੁੜਿਆ ਫੰਡਰ ਨੂੰ, ਔਂਤਰੇ 10 ਸਾਲ ਹੋ ਗਏ।
ਖਬਰਦਾਰ ਜੇ ਇਹਨੂੰ ਫੰਡਰ ਫੰਡਰ ਬੋਲੇ, ਮੈਂ ਮਾਰ ਕੇ ਘਸੁੰਨ ਤੇ ਦੰਦ ਸਾਰੇ ਬਾਹਰ ਕੱਢ ਦੇਣੇ ਤੇਰੇ ਮੈਂ।
ਨੀ ਇਹ ਤਾਂ ਮੱਝ ਬਦਲੇ, ਹੈਂ? ਮੱਝ ਬਦਲੇ ਪਿੱਛੇ ਮੇਰੇ ਨਾਲ ਲੜਦੀ ਫਿਰਦੀ ਐ, ਬਚ ਮੈਨੂੰ ਪਾ ਕੇ ਕੰਮ ਕਰ ਲੇਂਗੀ।
ਪਹਿਲਾਂ ਮੈਨੂੰ ਦੱਸ ਕਿਹੜੇ ਬਾਬੇ ਕੋਲ ਗਈ ਤੇ ਕੀ ਕੀਤਾ? ਮੈਨੂੰ ਸੱਚੋ ਸੱਚ ਦੱਸ ਦੇ, ਤੇਰੇ ਅੱਗੇ ਹੱਥ ਜੁੜੇ, ਮੇਰੀ ਰਾਣੋ ਦਾ
ਨੀ ਮੈਂ ਕਿਸੇ ਬਾਬੇ ਕੋਲ ਨਹੀਂ ਗਈ, ਨੀ ਮੈਂ ਦਵਾਈ ਲੈਣ ਗਈ ਹਾਂ।
ਦਵਾਈ ਲੈਣ ਕੇ ਤੈਨੂੰ ਕੀ ਸੂਲ ਹੋਇਆ? ਸੂਲ ਹੋਇਆ? ਘੋੜੇ ਵਰਗੀ ਤੂੰ ਫਿਰਦੀ, ਠਮਕ ਠਮਕ ਤੂੰ ਸਾਰੇ ਘਰ ਚ ਪੈਨਾਂ ਪਾਉਂਦੀ ਫਿਰਨੀ। ਦਵਾਈ ਦਾ ਬਹਾਨਾ ਲਾ ਕੇ ਕੀਤਾ ਤਾਂ ਤੂੰ ਮੇਰੀ ਮੱਝ ਨੂੰ ਹੀ ਕੁਛ। ਬੰਦੇ ਦੀ ਧੀ ਬਣ ਕੇ ਦੱਸ ਦੇ ਵੀ ਕੀ ਕੀਤਾ ਈ, ਸਾਰੇ ਕੰਮ ਤੇਰੇ ਹੀ। ਤੂੰ ਮੇਰੀ ਮੱਝ ਨੂੰ ਨਜ਼ਰ ਲਾਤੀ, ਮੈਂ ਨਹੀਂ ਤੈਨੂੰ, ਹੁਣ ਮੈਂ ਕੀ ਕਵਾਂ ਤੈਨੂੰ ਤਕਾਲ
ਨੀ ਤੂੰ ਮੇਰੇ ਮੱਥੇ ਤੇ ਕਿਹੋ ਜਿਹਾ ਕਲੰਕ ਲਾਈ ਜਾਨੀ ਆ, ਇੱਕ ਮੱਝ ਪਿੱਛੇ। ਹੈਂ, ਮੈਂ ਅੱਗੇ ਕਿੰਨਿਆਂ ਕੁ ਸਿਆਣਿਆਂ ਕੋਲ ਜਾਨੀ, ਇੱਕ ਆ ਬੇਜ਼ਬਾਨ ਪਿੱਛੇ ਮੈਂ ਜਾਣਾ ਸੀਗਾ। ਨੀ ਇਹਨੂੰ ਅਸਲ 'ਚ ਜਾ ਡਾਕਟਰ ਨੂੰ ਦਿਖਾ, ਪੱਠੇ ਖਵਾ ਖਵਾ ਕੇ ਉਹਨੂੰ ਤੂੰ ਖੂਹ ਕੀਤੀ ਪਈ ਆ, ਪਾਣੀ ਮਿੰਟ ਮਿੰਟ ਤੇ ਪਿਆ ਪਿਆ ਕੇ ਤੂੰ ਤੱਤਾ ਠੰਡਾ, ਉਹਨੂੰ ਕੀ ਕੀਤਾ ਪਿਆ ਵਾ? ਤੈਨੂੰ ਮੈਂ ਕਈ ਵਾਰ ਆਖਿਆ ਵਾ, ਕਰਮੋ ਕੋਈ ਟਾਈਮ ਹੁੰਦਾ ਵਾ, ਆ ਚੁੱਕ ਪੱਠੇ ਖਾ, ਆ ਹਰਿਆ ਖਾ, ਜੋ ਤੇਲ ਨੀ, ਜੋ ਕੁਛ ਤੂੰ ਉਹਦੇ ਛੱਡਿਆ ਤੱਕ ਨਹੀਂ ਉਹਨੂੰ। ਹੈਂ, ਇਹਨੇ ਤਾਂ ਲੋਕੀ ਸੂਈ ਮੱਝ ਦੀ ਸੇਵਾ ਨਹੀਂ ਕਰਦੇ ਜਿੰਨੇ ਤੂੰ ਇਹਨੂੰ ਫੰਡਰ ਨੂੰ ਕਰੀ ਜਾਨੀ ਆ।
ਮੇਰੀ ਸੁਣ ਲਾ ਗੱਲ, ਸਾਰਾ ਕੰਮ ਤੇਰਾ ਹੀ ਕੀਤਾ ਕਰਾਇਆ। ਮੈਨੂੰ ਇੱਕ ਵਾਰੀ ਦੱਸ ਦੇ, ਮੈਂ ਉਹਦੇ ਕੋਲ ਦੁਬਾਰਾ ਜਾਵਾਂ, ਇਹਨੂੰ ਕੁਛ ਹੋ ਗਿਆ ਮੱਝ ਨੂੰ ਤੇ ਮੈਨੂੰ ਨਾਲੇ ਕੁਛ ਹੋ ਜਾਣਾ ਈ।
ਦੁਬਾਰਾ ਜਾਵੇਂਗੀ?
ਨੀ ਜਿਹੜੇ ਬਾਬੇ ਕੋਲ ਤੂੰ ਅੱਜ ਗਈ ਆ।
ਤੈਨੂੰ ਮੈਂ ਸਵੇਰੇ ਲੈ ਕੇ ਜਾਨੀ, ਮੈਂ ਡਾਕਟਰ ਕਿਹੜੇ ਕੋ ਹੋ ਕੇ ਆਈ, ਮੈਂ ਤੈਨੂੰ ਪਰਚੀ ਦਿਖਾਉਂਦੀ, ਮੈਂ ਡਾਕਟਰ ਕੋ ਗਈ ਕਿ ਬਾਬੇ ਕੋ ਗਈ ਆ।
ਨੀ ਸਭ ਝੂਠ ਆ, ਸਭ ਝੂਠ ਆ। ਤੂੰ ਵਾਧੂ ਸਿਆਣਿਆਂ ਦੇ ਜਾਨੀ, ਮੈਨੂੰ ਸਾਰਾ ਪਤਾ। ਤੇਰੇ ਆਂਢ ਗੁਆਂਢ ਵੀ ਲੋਕੀ ਆਂਹਦੇ ਵੀ ਤੇਰੀ ਦਰਾਣੀ ਮੱਝ ਸਿਆਣਿਆਂ ਦੇ ਜਾਂਦੀ, ਨਾ ਵੇਲਾ ਬੇੜਾ ਗਰਕ।
ਨਹੀਂ, ਮੈਨੂੰ ਇਹ ਕਿੰਨੇ ਆਖਿਆ? ਆਖਿਆ ਕਿੰਨੇ ਤੈਨੂੰ?
ਮੈਨੂੰ ਸਭ ਦੇ ਸ਼ੇਰੇ ਜਾਣੇ ਆਖਣ ਵਾਲੇ।
ਨੀ ਤੂੰ ਹੀ ਬੋਲ ਪਾ ਕੁਛ ਵੀ ਮੈਂ ਜ਼ਿਆਦਾ ਰੱਜ ਗਈ ਆ, ਮੇਰਾ ਤਾਂ ਨੀ ਜੀ ਕਰਦਾ ਖਾਣ ਨੂੰ। ਨਹੀਂ ਤੇ ਯਾਰ ਜਾ ਕੇ ਤੈਨੂੰ ਫੂਹ ਕਰਤੀ ਇਹਨੇ। ਤੂੰ ਬੋਲ ਪਾ ਕੁਛ, ਅੱਗੇ ਤੇ ਤੂੰ ਉਹਦੇ ਨਾਲ ਗੱਲਾਂ ਕਰਦੀ ਆ। ਵਾਸਤਾ ਈ ਰੱਬ ਦਾ। ਨਹੀਂ ਜਦੋਂ ਤੇ ਖਾਣੇ ਹੁੰਦੇ ਉਦੋਂ ਤੂੰ ਵੀ ਉਹਦੇ ਨਾਲ ਗੱਲਾਂ ਕਰਦੀ ਰਹਿੰਦੀ। ਨਹੀਂ ਤੂੰ ਆਪ ਹੀ ਦੱਸ ਦੇ ਕਿ ਮੈਨੂੰ ਫੂਹ ਹੋਈ ਆ। ਨਹੀਂ ਵੇਖ ਲੈ, ਨਹੀਂ ਉਹਦਾ ਢਿੱਡ, ਜਾ ਡਾਕਟਰ ਨੂੰ ਦਿਖਾ ਲੈ ਨੀ ਭੈਣਾ।
ਹਾਏ ਹਾਏ, ਨੀ ਫੂਹ ਹੋਈ ਆ। ਉਹਦਾ ਤਾਂ ਕਿਤੇ 10 ਕਿਲੋ ਭਾਰ ਘਟ ਗਿਆ, ਮੂੰਹ ਸੁੱਕ ਕੇ ਮੂੰਹ ਇੰਨਾ ਕੁ ਹੋ ਗਿਆ ਉਹਦਾ ਵਿਚਾਰੀ ਦਾ।
ਨਾਲ ਦੀ ਨਾਲ ਮੈਨੂੰ ਤੇਰਾ ਵੀ ਏਦਾਂ ਹੀ ਲੱਗਦਾ ਈ।
ਮੇਰਾ ਤੇ ਪਹਿਲਾਂ ਹੋ ਗਿਆ ਨੀ ਜੀ, ਉਹਦਾ ਹੋ ਗਿਆ, ਮੇਰਾ ਵੀ ਰਾਣਾ ਨੂੰ ਕੁਛ ਹੋ ਗਿਆ ਨੀ, ਮੈਂ ਤਾਂ ਕੱਖ ਦੀ ਨਹੀਂ ਰਹਿ ਜਾਣਾ। ਮੈਂ ਇਹਦੇ ਕੋਲ ਆਉਣੀ ਹਾਂ ਨੀ, ਇਹਨੂੰ ਦਾਣਾ ਪਾਉਣੀ ਹਾਂ, ਇਹ ਪਾਣੀ ਡਾਉਣੀ ਹਾਂ। ਨੀ ਬਹਿ ਗਈ, ਨੀ ਬਹਿ ਗਈ ਮੇਰੀਆਂ ਜੜ੍ਹਾਂ 'ਚ ਤੂੰ ਬਹਿ ਗਈ।
ਨੀ ਮਰ ਜੇ ਕਾਹਨੂੰ, ਉਹਨੂੰ ਪਾ ਲਿਆ ਕਰ ਪੱਠੇ, ਇਹਨੂੰ ਪਾ ਲਿਆ ਕਰ, ਤੈਨੂੰ ਇਹਨਾਂ ਬੇਜ਼ਬਾਨਾਂ ਦਾ ਸਰਾਪ ਲੱਗਾ।
ਜੇ ਮੇਰੀ ਮੱਝ ਨੂੰ ਕੁਛ ਹੋ ਗਿਆ ਨਾ, ਤੇ ਵੇਖ ਲਈਂ ਪੰਮੋ ਤੇਰੇ ਨਾਲ ਬਣਦਾ ਕੀ, ਮੈਂ ਤੇਰੇ ਨਾਲ ਬੁਰੀ ਕਾਰ ਕਰਨੀ, ਤੈਨੂੰ ਮੈਂ ਦੱਸਾਂ।
ਨੀ ਤੈਨੂੰ ਖਾਂਦੀ ਪੀਂਦੀ ਨੂੰ ਕੁਛ ਹੋ ਗਿਆ।
ਖਬਰਦਾਰ ਜੇ ਉਹਨੂੰ ਗੱਲ ਕਰੇ ਤੇ।
ਉਹਨਾਂ ਨੂੰ ਕੱਖ ਨਹੀਂ ਹੋਇਆ। ਇਹਨੂੰ ਖਾਂਦੀ ਪੀਂਦੀ ਨੂੰ ਪਕੇਵਾ ਲੜਦਾ ਇਹਨੂੰ। ਹੈਂ? ਤੂੰ ਕਿਉਂ ਨਹੀਂ ਬੋਲ ਕੇ ਦੱਸਦੀ?
ਤੂੰ ਉਹਨੂੰ ਗੱਲ ਨਹੀਂ ਕਰਨੀ, ਜਿਹੜੀ ਗੱਲ ਕਰਨੀ ਮੇਰੇ ਨਾਲ ਕਰ, ਉਹ ਤੇ ਅੱਗੇ ਮਰੀ ਪਈ ਵਿਚਾਰੀ। ਹੈਂ, ਸਵੇਰ ਦਾ ਤਾਂ ਨਿੱਕਾ ਜਿਹਾ ਮੂੰਹ ਹੋ ਗਿਆ ਵਾ। ਜਿਹੜੀ ਗੱਲ ਕਰਨੀ ਮੇਰੇ ਨਾਲ ਕਰ ਖਾਂ।
ਨਹੀਂ, ਕੁਛ ਨਹੀਂ ਹੋਇਆ। ਨਹੀਂ, ਐਵੇਂ ਨਾ ਕਰਿਆ ਕਰ, ਹੈਂ? ਤੂੰ ਕੀ ਉਹਦੇ ਪਿੱਛੇ ਲੱਗ ਕੇ ਤੇ ਮੇਰੇ ਨਾਲ ਲੜਦੀ ਰਹਿਨੀ ਆ? ਨਹੀਂ, ਜਾ ਉਹਨਾਂ ਨੂੰ ਐਂ ਕਰ, ਜਾ ਮੋੜ ਦੇ ਉਹਨਾਂ ਨੂੰ, ਮੱਝ ਮੋੜ ਦੇ।
ਕਿਉਂ?
ਨਹੀਂ, ਲੜਾਈ ਮੁੱਕ ਜੇ ਆਪਣੇ ਘਰ ਦੀ।
ਤੂੰ ਤਾਂ ਚਾਹੁੰਦੀ ਐ, ਤੂੰ ਚਾਹੁੰਦੀ ਮੈਂ ਮੱਝ ਮੋੜਾਂ। ਸਾਰੇ ਮੇਰਾ ਤੂੰ ਆਪਣੀ ਆ ਗਈ ਨਾ ਕੀਤੀ ਤੇ ਉਸ ਗੱਲ ਤੇ, ਤੂੰ ਹੀ ਕੀਤਾ ਕਰਾਇਆ ਕੁਛ ਵੀ, ਮੱਝ ਨੂੰ ਕੁਛ ਹੋ ਜੇ ਤੇ ਮੋੜ ਦਵੇ।
ਹਾਏ ਓ ਰੱਬਾ, ਮੈਂ ਤੇਰੇ ਰੱਬਾ ਕਿਹੜੇ ਜਨਮ ਮੈਂ ਲੇਖਾ ਦਊਂ ਇਸ ਬੇਜ਼ਬਾਨ ਨੂੰ
ਕਰਕੇ। ਤੂੰ ਆਪਣੇ ਨਿਆਣਿਆਂ ਲਈ ਫੈਂਟਾ ਲਿਆਈ ਏ ਤੇ ਇਹਦੇ ਲਈ ਵੀ ਬਿਮਾਰੀਆਂ ਲੈ ਆਉਂਦੀ ਠੰਡਾ।
ਹਾਏ, ਨਹੀਂ ਮੈਂ ਮਰ
ਜਾ। ਆਉਂਦੀ। ਮੇਰੀ ਸੁਣ ਗੱਲ, ਵੀਰ ਘਰ? ਮੇਰੇ ਵਾਲਾ ਤਾਂ ਜੀ ਆਇਆ ਨਹੀਂਗਾ। ਘਰੇ ਆ?
ਘਰੇ ਆ, ਕੀ ਕਹਿਣਾ?
ਉਹਨੂੰ ਕਹਿ ਫੈਂਟੇ ਦੀ ਬੋਤਲ ਲਿਆ ਕੇ ਦੇ, ਜਾਂ ਲਿਮਕੇ ਦੀ, ਜਾਂ ਸਪਰਾਈਟ ਦੀ ਲਿਆ ਕੇ ਦੇ। ਮੈਂ ਇਹਨੂੰ ਦਵਾਂ, ਇਹਦਾ ਖਾਧਾ ਪੀਤਾ ਸਾਰਾ ਠਾਂ ਹੋ ਜੂ, ਇਹ ਸਾਰਾ ਦਾ ਠਾਂ ਚੱਲ ਜੂ। ਜਾ ਸਪਰਾਈਟ ਮੰਗਾਈਂ ਲਿਮਕਾ ਲੁਮਕਾ ਵੀਰ ਤੋਂ। ਜਾ, ਜੇ ਤੂੰ ਅੱਜ ਪ੍ਰੂਫ ਕਰ ਦੇ ਵੀ ਮੈਂ ਇਹਦੇ ਬਾਰੇ ਕੁਛ ਨਹੀਂ ਸੋਚਦੀ ਮਾੜਾ। ਠੰਡੇ ਦੀ
ਮੈਂ ਦੱਸ ਉਹ ਬਾਰੇ ਕੀ ਸੋਚਣਾ?
ਚੱਲ, ਚੱਲ, ਠੰਡੇ ਦੀ ਬੋਤਲ ਮੰਗਾ, ਚੱਲ।
ਹੋਵੇ ਕੋਈ ਆਖੇ ਬੰਦਾ, ਹੈਂ? ਨਹੀਂ, ਮੈਂ ਉਹ ਡੰਗਰ ਬਾਰੇ
ਲਿਮਕਾ ਮੰਗਾਵੀਂ, ਲਿਮਕਾ ਵਾਹਵਾ ਡਕਾਰ ਜੇ ਆ ਜਾਂਦੇ, ਉਹ ਮੰਗਾਵੀਂ।
ਨਹੀਂ, ਆ ਵੇਖ ਤੇਰੇ ਗਾੜੀ ਅੱਗੇ ਹੱਥ। ਜਾ ਕਹਿ ਲੈ ਜਾ ਕੇ, ਮੈਂ ਉਹਦੇ ਕੋਲ ਛਿੱਤਰ ਨਹੀਂ ਖਾਣੇ ਮੱਝਾਂ ਵਾਸਤੇ ਨਾ, ਨਿਆਣਿਆਂ ਵਾਸਤੇ ਤੇ ਫੈਂਟੇ ਆਉਂਦੇ ਨੇ।
ਤੈਨੂੰ ਚੰਗਾ ਤਰ੍ਹਾਂ ਪਤਾ, ਚੱਲ ਮੇਰੇ ਲਿਮਕੇ ਦੀ ਬੋਤਲ ਮੰਗਾ ਕੇ ਦੇ ਦੇ, ਮੈਂ ਮੱਝ ਨੂੰ।
ਨਿਆਣਿਆਂ ਨੂੰ ਤੇ ਫੈਂਟਾ ਜੁੜਦਾ ਨਹੀਂ, ਹੁਣ ਇਹ ਡੰਗਰਾਂ ਵਾਸਤੇ ਫੈਂਟਾ ਆਇਆ ਕਰੂ।
ਮੈਂ ਆਪਣੀ ਮੱਝ ਨੂੰ ਤੂੰ ਕਵੇਂਗੀ, ਨਹੀਂ ਤਾਂ ਤੂੰ ਮੇਰੀ ਮੱਝ ਨੂੰ
ਜਾ, ਜਾ ਕੇ ਕਹਿ ਲੈ, ਜਾ ਲਿਆ ਕੇ ਦੇ। ਮੈਂ ਹੱਥ ਨਹੀਂ ਚਲਾਉਣੇ, ਮੈਂ ਨਹੀਂ ਤੈਨੂੰ ਕੁਛ ਵੀ ਕਹਿਣਾ। ਜਾ, ਜਾ ਕੇ ਕਹਿ ਲੈ।
ਜਾਣੀ ਨਹੀਂ ਜਾਣੀ, ਕਹਿ ਕੇ ਆ ਉਹਨੂੰ। ਚੱਲ ਲਿਮਕੇ ਦੀ ਬੋਤਲ ਮੰਗਾ ਦੇ ਤਾਂ। ਹੈਂ, ਵੇਖ ਲਾ, ਇਹਨੇ ਕੀਤਾ ਕਰਾਇਆ, ਜੇ ਇਹਨੇ ਕੀਤਾ ਕਰਾਇਆ ਨਾ ਹੋਵੇ ਤੇ ਇਹ ਚੁੱਪ ਭੱਜ ਕੇ ਮੇਰੇ ਲਿਮਕੇ ਦੀ ਬੋਤਲ ਮੰਗਾਵੇ ਮੱਝ ਵਾਸਤੇ। ਹੈਂ?
ਲੈ ਦੱਸ, ਅੱਧੀ ਰਾਤ ਹੋ ਗਈ, ਅਜੇ ਤੇ ਮੱਝ ਦੇ ਸਿਰਹਾਣੇ ਬੈਠੀ। ਸੁੱਖ ਨਾਲ ਤੇ ਰਾਣੋ ਨੀ ਸੂਤ ਆਉਂਦੀ। ਲੋਕੀ 20-20 ਕੰਮ ਕਰ ਲੈਂਦੇ ਆ, ਨਾ ਉਹ ਦੁੱਧ ਦੇਣ ਨਾ ਕਰਨ, ਰਾਣੋ ਦੁੱਧ ਨਾ ਉਹ ਦਵੇ। ਤੇ ਜਿਹੜੀਆਂ ਦੂਜੀਆਂ ਦਿੰਦੀਆਂ, ਸੁੱਖ ਨਾਲ ਉਹਨੂੰ ਪੁੱਛਦੀ ਨਹੀਂ ਵੀ ਰਾਤ ਨੂੰ ਗਲਾਸਾ ਵੇਖ ਲੈਂਦੀ ਆ ਵੀ ਕਿੰਨੇ ਗਲਾਸ 'ਚ ਦੁੱਧ ਵਾ ਤੇ ਮੈਂ ਇੰਨਾ ਹੀ ਲੈਣਾ ਹੈ। ਤੇ ਫਿਰ ਪੀਵੇ ਰਾਣੋ ਦਾ ਦੁੱਧ, ਜਿਹੜੀ ਸਾਰੀ ਸਾਰੀ ਦਿਹਾੜੀ ਸੇਵਾ ਕਰਦੀ ਹੈ। ਹੁਣ ਇੱਥੇ ਕੋਈ ਕੀ ਕਰੇ? ਹੁਣ ਨਿਆਣਿਆਂ ਦਾ ਵੀ ਨੀ ਓਨਾ ਖਿਆਲ ਰੱਖਦੀ ਜਿੰਨੀ ਸੁੱਖ ਨਾਲ। ਸੁੱਖ ਉਹ ਵੀ ਉਹੋ ਜਿਹੀ ਵੀ ਤੁਹਾਨੂੰ ਪਤਾ ਤਾਂ ਹੈਗਾ ਵਾ, ਤੁਸੀਂ ਮੱਝ ਨਾ ਦੋ, ਜੇ ਦੇਣੀ ਹੈ ਤੇ ਕੋਈ ਸੂਈ ਦੁੱਧ ਦੇਣ ਵਾਲੀ ਦੇ ਦਿਓ। ਹੁਣ ਤੇਰੀ ਫੰਡਰ ਮੱਥੇ ਮਾਰੀ ਹੈ ਵੀ ਲੈ ਫੜੋ ਮੱਝ, ਸਾਨ ਤੇ ਕਰਤਾ ਨਾ। ਹੁਣ ਤੇਰੀ ਉੱਤੋਂ ਬੁੱਢੀ ਹੋ ਚੱਲੀ ਹੈ ਤੇ ਸੂਣ ਦਾ ਉਹਨੇ ਨਾਂ ਨਹੀਂ ਲਿਆ। ਤੇ ਰਾਣੋ ਸੇਵਾ ਸੁੱਖ ਨਾਲ ਪੂਰੀ ਕਰਾਉਂਦੀ। ਓਨੀ ਤੇ ਸੁੱਖ ਨਾਲ ਜਿਹੜੇ ਦੁੱਧ ਦਿੰਦੇ ਉਹਨਾਂ ਦੀ ਸੇਵਾ ਨਹੀਂ ਹੋਣ ਡਈ, ਜਿੰਨੀ ਇਹ ਉਹਦੀ ਕਰੀ ਜਾਂਦੀ। ਤੇ ਉਹਨੇ ਜਿਹੜਾ ਸੂਣਾ ਉਹ ਵੀ ਨਹੀਂ ਸੂਣਾ, ਉਹਨੂੰ ਚੰਮ ਚੜਾਈ ਜਾਂਦੀ, ਚਰਬੀ ਚੜਾਈ ਜਾਂਦੀ ਹੈ। ਖਵਾ ਖਵਾ ਕੇ, ਖਵਾ ਖਵਾ ਕੇ ਵੰਨ ਸਵੰਨਾ, ਘਰੇ ਕੋਈ ਤੇਲ ਨਹੀਂ ਛੱਡਿਆ ਤੜਕੇ ਜੋਗਾ। ਜੇ ਉਹਦਾ ਉਹ ਗਿਰੀ ਦਾ ਤੇਲ ਲਿਆਂਦਾ ਹੀ ਹੋਰਾ, ਉਹ ਵੀ ਸ਼ੀਸ਼ੀ ਰਾਣੋ ਦੇ ਸਿੰਗਾਂ ਨੂੰ ਥੱਪ ਆਈ ਆ ਵੀ ਲੈ ਰਾਣੋ ਮਕਲਾਵੇ ਚ ਆਈ ਹੈ। ਇਹਦਾ ਤਾਂ ਜਿਹੜਾ ਹਿਸਾਬ ਕਿਤਾਬ ਲੱਗਦਾ, ਇਹਨੇ ਤੇ ਮੈਨੂੰ ਤੇ ਨਹੀਂ ਲੱਗਦਾ, ਇਹਨੇ ਤੇ ਜਾਣ ਕੇ ਰੱਖ ਦੇਣਾ। ਇਹ ਕਦੇ ਇਹ ਨਹੀਂ ਸੂਤ, ਉੱਤੋਂ ਇਹਦੀ ਰਾਣੋ ਆ ਗਈ। ਖਸਮਾਂ ਨੂੰ ਖਾਵੇ, ਮੈਂ ਕੀ ਲੈਣਾ, ਕਰੀ ਜਾਵੇ ਜੋ ਕਰਦੀ ਹੈ। ਜੇ ਕਹੋ ਹੁਣ ਅੱਜ ਨਾ ਸੁੱਖ ਨਾਲ ਮੇਰੇ ਤੇ ਸਿਰ ਤੇ ਕਲੰਕ ਬੜਾ ਵੱਡਾ ਲਾਤਾ। ਜੇ ਐਵੇਂ ਲੋਕਾਂ ਨੂੰ ਕਹਿਣ ਲੱਗ ਪਈ ਕਿਸੇ ਦਾ ਕੀ ਲੈਣਾ, ਅਗਲੇ ਨੇ ਤਾਂ ਸੱਚ ਹੀ ਮੰਨਣਾ। ਸੱਚੀ ਮੈਂ ਤੇ ਸਿਆਣੇ ਕੋ ਗਈ, ਹਾਏ ਹਾਏ, ਮੈਂ ਤੇ ਏਡੀ ਪਰਚੀ ਲਈ, ਕਿਤੇ ਤਰੀਕ ਵੇਖ ਲਾ, ਮੈਂ ਤੇ ਕਿਤੇ ਡਾਕਟਰ ਕੋ ਆਈ ਹਾਂ। ਇਹਨੇ ਨਾਂ ਲੈ ਤਾ ਵੀ ਸਿਆਣੇ ਕੋ ਆਈ ਹੈ। ਉਹੋ ਜੀ ਉਹ ਦੱਸ ਹੁਣ ਹੀ ਬਿਮਾਰ ਹੋਣਾ ਸੀ। ਨਾਲੇ ਇਹ ਵੀ ਕਮਲੀ ਸੋਚਦੀ ਨਹੀਂ ਵੀ ਉਹ ਤੇ ਰੱਜ ਕੇ ਖਲੋਤੀ ਆ, ਵੀ ਬਿਮਾਰ ਹੋਵੇ ਬੈਠੀ ਆ, ਵੀ ਨਹੀਂ ਕੁਛ ਖਾਂਦੀ ਪੀਂਦੀ, 24 ਘੰਟੇ ਤੈਨੂੰ ਪਾਈ ਜਾਂਦੀ ਤੇ ਖਾ ਖਾ ਕੇ ਗਈ ਅੱਕ। ਹੈਂ, ਹੁਣ ਇਹਨੂੰ ਲੱਗਦਾ ਵੀ ਮੇਰੀ ਰਾਣੋ ਬਿਮਾਰ ਹੋ ਗਈ ਆ। ਰਾਣੋ ਨੇ ਬਿਮਾਰ ਕਾਹਦਾ ਹੋਣਾ, ਤੇ ਜਾਰੀ ਰੱਜ ਗਈ ਹੈ। ਉਹੋ ਜੀ ਉਹ ਸਿਰ ਜਿਹਾ ਫੇਰਦੀ ਖਰੇ ਮੇਰੇ ਨਾਲ ਉਹਦੀ ਵੀ ਵੈਰ ਬਣੀ ਉਹ ਵੀ। ਵੀ ਖਰੇ ਮੈਂ ਤੇ ਚੱਲ ਕਦੀ ਵਿਤਕਰਾ ਰੱਖਿਆ ਹੀ ਨਹੀਂ ਆ, ਉਹ ਵੀ ਡੰਗਰ ਤੇ ਉਹ ਵੀ ਡੰਗਰ। ਮੈਂ ਕਿਹੜਾ ਉਹ ਹੈ ਵਾ ਜਿਹਦੇ ਨਾਲ ਤਰੀਕਾ ਕਰਾਂ। ਚੱਲ ਕੋਈ ਨੀ, ਤੂੰ ਕੀ ਲੈਣਾ, ਜੋ ਮਰਜ਼ੀ ਕਰੀ ਜਾਵੇ, ਨਿਆਣਿਆਂ ਨੂੰ ਦੁੱਧ ਪਾ ਕੇ ਦੇ। ਉਹਨੇ ਤੇ ਖਰੇ ਅੱਜ ਰਾਣੋ ਦੇ ਸਿਰਹਾਣੇ ਮੰਜੀ ਡਾਹ ਲੈਣੀ ਸਾਰੀ ਰਾਤ। ਦੂਜੀ ਗੱਲ ਹੋਰ, ਉੱਤੋਂ ਮੈਨੂੰ ਗਾਲਾਂ ਕੱਢਣ ਦੇ। ਦੱਸ ਵੀ ਉਹਨੂੰ ਕੋਲਡ ਡਰਿੰਕਾਂ ਪਿਆਉਣੀਆਂ ਹੈ, ਤੇਰੇ ਦਿਮਾਗ ਨੂੰ ਹੱਥ, ਇਹ ਤੇ ਨਿਆਣੇ ਨਿੱਕੇ ਨਿੱਕੇ, ਤੇ 10-10 ਦੀ ਬੋਤਲ ਉਹਨਾਂ ਨੂੰ ਲਿਆ ਕੇ ਦਿੱਤੀ ਵੀ ਖਰਚਾ ਬੜਾ ਹੁੰਦਾ, ਇੰਨੇ ਦਵਾਈ ਦੇ ਪੈਸੇ ਲੱਗ ਗਏ। ਜੇ ਦੇਣੀ ਆ ਤੇ ਤੁਸੀਂ ਕਹਿਣਾ, ਜੇ ਤੁਸੀਂ ਦੇਣੀ ਆ ਤੇ ਕੋਈ ਦੁੱਧ ਦੇਣ ਵਾਲੀ ਧੀ ਪੁੱਤ ਨੂੰ ਦਓ ਵੀ ਹਾਂ ਵੀ ਗਾੜੀਓਂ ਸਾਡੀ ਧੀ ਪੁੱਤ ਨੂੰ ਮਿਹਣਾ ਨਾ ਦਵਾਈ। ਔਂਤਰੀ ਇੰਨੇ ਚਿਰ ਦੀ ਤੈਨੂੰ ਮੱਥੇ ਮਾਰਤੀ ਖੰਡਰ ਲਿਆ ਕੇ। ਕਈਆਂ ਲੋਕਾਂ ਨੇ ਤਾਂ ਸ਼ਰਮ ਹੀ ਲਾਹ ਲਈ। ਤੁਸੀਂ ਇਹਦੇ ਕੋਲੋਂ ਨਾ ਹੀ ਦਓ, ਸਿਆਪਾ ਪਾਤਾ ਸਾਡੀ ਜਾਨ। ਉਹ ਦੂਜੀਆਂ ਵਿਚਾਰੀਆਂ ਵੀ ਭੁੱਖੀਆਂ ਰਹਿ ਗਈਆਂ। ਰਾਣੋ ਗਾੜੀ ਕਰ ਦੋ, ਚੁੱਕਦੀ ਉਧਰੋਂ ਰਾਣੋ ਗਾੜੀ ਕਰਦੇ। ਰਾਣੋ ਤੋਂ ਸਿਵਾ ਤੈਨੂੰ ਹੁਣ ਕੋਈ ਦਿਖਦਾ ਨਹੀਂ, ਘਰ ਦਾ ਜੀ ਨਹੀਂ ਦਿਖਦਾ ਤੇ ਆਪਦੇ ਬੱਚੇ ਨਹੀਂ ਦਿਖਦੇ। ਹੋਰ ਚੱਲ ਮਨਾ, ਤੂੰ ਐਵੇਂ ਟੈਨਸ਼ਨ ਨਹੀਂ ਲਈ। ਦੁੱਧ ਦਾ ਸਾਂਭ ਲੰਮੇ ਪੈ, ਤੂੰ ਕੀ ਲੈਣਾ, ਥੱਕੀ ਆਈ ਹੈ ਸਵੇਰ ਦੀ।
ਬੋਤਲ ਰੱਖਾਂ। ਹੁਣ ਤੇ ਇਹ ਵੀ ਦੁੱਧ ਘੱਟ ਦਿੰਦੀਆਂ। ਪੱਠੇ ਤੇ ਸਾਰੇ ਉਹਦੇ ਗਾੜੀ ਕਰ ਛੱਡਦੀ ਤੇ ਉਹਨਾਂ ਨੂੰ ਕੁੱਤਿਆਂ ਨੇ ਕੀ ਦੁੱਧ ਦੇਣਾ ਆ 2 ਕਿਲੋ ਦੁੱਧ ਦੀ, ਹੈਂ? ਤੇ ਰਾਸ਼ਨ ਅੱਧਾ ਉਹਨੂੰ ਖਵਾਉਂਦੀ, ਜੇ ਵਾਂਡੀ ਤੇ ਉਹਨੂੰ ਉਦਾਂ ਹੀ ਸੁੱਟੀ ਜਾਂਦੀ, ਉਦਾਂ ਹੀ ਸੁੱਟੀ ਤੁਰੀ ਜਾਂਦੀ, ਨਾ ਕਿਸੇ ਡਾਕਟਰ ਦੀ ਸਲਾਹ ਲੈਂਦੀ ਆ ਵੀ ਮੈਂ ਇਹਨੂੰ ਕੀ ਕਰਾਂ, ਹੈਂ? ਚੱਲ ਮਨਾ, ਚਲ ਟਾਈਮ ਵੀ 8:30 ਹੋ ਗਿਆ। ਅੱਛਾ।